ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1030 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਮਾਰੂ ਮਹੱਲਾ ਪਹਿਲਾ। ਘਰ ਰਹੋ ਰੇ ਮਨ ਮੁਗੰਧ ਇਆਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਮਨ ਨੂੰ ਸਮਝਾਉਂਦੇ ਕਿਉਂ ਮਨ ਘਰ ਦੇ ਵਿੱਚ ਟਿਕਦਾ ਨਹੀਂ, ਮਨ ਇਸ ਦੇਹ ਦੇ ਵਿੱਚ ਟਿਕਦਾ ਨਹੀਂ ਹੈ, ਬਾਹਰ ਭੱਜਦਾ। ਮਨ ਨੂੰ ਨਿਆਣਾ ਦੱਸਦੇ ਨੇ, ਕਹਿੰਦੇ ਮਨ ਤੂੰ ਆਪਣੇ ਘਰ ਦੇ ਚ ਟਿਕ, ਬਾਹਰ ਕਿਉਂ ਭੱਜਦਾ? ਮਨ ਨੂੰ ਸਮਝਾਉਂਦੇ ਹਨ ਕਿ ਤੇਰੇ ਘਰ ਦੇ ਵਿੱਚ ਇਹ ਪਰਮਾਤਮਾ ਹੈ, ਤੂੰ ਬਾਹਰ ਭੱਜਦਾ। ਮਨ ਘਰ ਮੈਂ ਰਹੇ ਰਹੋ ਰੇ ਮਨ ਮੁਗੰਧ ਇਆਨੇ, ਰਾਮ ਜਪੋ ਅੰਤਰਗਤ ਧਿਆਨੇ। ਕਹਿੰਦੇ ਰਾਮ ਨੂੰ ਜਪ, ਸਿਮਰਨ ਕਰ, ਅੰਤਰਗਤ ਤੇਰੇ ਅੰਦਰ ਦੇ ਜੇ ਕਹਿੰਦੇ ਗੰਗਾ ਚੱਲਦੀ ਹੈ। ਗੰਗਾ ਕਿੱਥੇ ਚੱਲਦੀ ਹੈ? ਤੇਰੇ ਅੰਦਰ ਦੇ ਚ ਚੱਲਦੀ ਹੈ। ਲੱਭਦਾ ਬਾਹਰ ਹੈ, ਗੰਗਾ ਅੰਦਰ ਚੱਲਦੀ ਹੈ। ਰਾਮ ਜਪੋ ਅੰਤਰਗਤ ਧਿਆਨੈ। ਕਹਿੰਦੇ ਧਿਆਨ ਲਾ ਕੇ ਦੇ, ਤੇਰੇ ਅੰਦਰ ਦੇ ਚ ਗੰਗਾ ਚੱਲਦੀ। ਲਾਲਚ ਛੋੜ। ਕਹਿੰਦੇ ਤੈਨੂੰ ਦਿਖਦੀ ਕਿਉਂ ਨਹੀਂ ਗੰਗਾ? ਤੂੰ ਲਾਲਚ ਦੇ ਵਿੱਚ ਫਸਿਆ ਹੈ। ਲਾਲਚ ਨੂੰ ਛੱਡ, ਲੋਭ ਨੂੰ ਛੱਡ। ਲਾਲਚ ਛੋੜ ਰਚੋ ਅੰਪਰ ਪਰ, ਇਉਂ ਪਾਵੋ ਮੁਕਤ ਦੁਆਰਾ ਹੈ। ਕਹਿੰਦੇ ਇਸ ਤਰ੍ਹਾਂ ਤੂੰ ਮੁਕਤੀ ਦੇ ਦੁਆਰ ਨੂੰ ਪਾ ਲੇਗਾ। ਪਹਿਲਾਂ ਲਾਲਚ ਨੂੰ ਛੱਡ। ਜਦੋਂ ਤੱਕ ਲਾਲਚ ਨਹੀਂ ਛੱਡਦਾ, ਉਨੀ ਦੇਰ ਤੱਕ ਅੰਦਰ ਤੇ ਜਿਹੜੀ ਗੰਗਾ ਚੱਲਦੀ ਹੈ ਉਹਦੇ ਦਰਸ਼ਨ ਨਹੀਂ ਹੁੰਦੇ। ਲਾਲਚ ਖਤਮ ਹੋ ਗਿਆ, ਅੰਦਰ ਜਿਹੜੀ ਗੰਗਾ ਚੱਲਦੀ ਹੈ ਉਹਦੇ ਦਰਸ਼ਨ ਹੋ ਗਏ। ਲਾਲਚ ਛੋੜ ਰਚੋ ਅੰਪਰ, ਇਉਂ ਪਾਵੋ ਮੁਕਤ ਦੁਬਾਰਾ ਹੈ। ਜਿਸ ਬਿਸਰੀਏ ਜਮ ਜੋਹਣ ਲੱਗੈ।
ਕਹਿੰਦੇ ਜੇ ਅਸੀਂ ਰੱਬ ਨੂੰ ਭੁੱਲ ਜਾਈਏ ਨਾ, ਸਿਮਰਨ ਨੂੰ ਭੁੱਲ ਜਾਈਏ, ਫਿਰ ਜੰਮ ਜੋਹਣ ਲੱਗ ਜਾਂਦੇ। ਜੰਮ ਜੋਹ ਜੋਹ ਕੇ ਮਾਰਦੇ ਹਨ ਇਸ ਮਨੁੱਖ ਨੂੰ। ਜਿਸ ਬਿਸਰੀਏ ਜਮ ਜੋਹਣ ਲਾਗੈ, ਸਭ ਸੁੱਖ ਜਾਹੇ ਦੁੱਖਾਂ ਫੁਨ ਆਗੈ। ਕਹਿੰਦੇ ਸਾਰੇ ਸੁੱਖ ਫਿਰ ਚਲੇ ਜਾਂਦੇ ਹਨ, ਅੱਗੇ ਦੁੱਖ ਆ ਜਾਂਦੇ ਹਨ। ਰਾਮ ਨਾਮ ਜਪ ਗੁਰਮੁਖ ਜੀੜੈ। ਕਹਿੰਦੇ ਗੁਰਮੁਖਾ ਰਾਮ ਦੇ ਨਾਮ ਦਾ ਜਪ ਕਰ। ਰਾਮ ਨਾਮ ਜਪ ਗੁਰਮੁਖ ਜੀੜੈ, ਇਹ ਪਰਮ ਤਤ ਵਿਚਾਰਾ ਹੈ। ਕਹਿੰਦੇ ਇਹ ਪਰਮ ਤੱਤ ਹੈ, ਪਰਮਾਤਮਾ ਦਾ ਤੱਤ ਹੈ। ਜਿਹੜਾ ਰਾਮ ਦਾ ਨਾਮ ਹੈ, ਇਹ ਪਰਮਾਤਮਾ ਦਾ ਤੱਤ ਹੈ। ਹਰ ਹਰ ਨਾਮ ਜਪੋ ਰਸ ਮੀਠਾ। ਕਹਿੰਦੇ ਹਰ ਹਰ ਦਾ ਜਿਹੜਾ ਨਾਮ ਹੈ, ਰਸ ਹੈ ਬੜਾ ਮਿੱਠਾ। ਗੁਰਮੁਖ ਹਰ ਰਸ ਅੰਤਰ ਡਿਠਾ। ਕਹਿੰਦੇ ਗੁਰਮੁਖ ਨੇ ਇਹ ਜਿਹੜਾ ਹਰ ਰਸ ਹੈ ਅੰਮ੍ਰਿਤ ਦਾ, ਅੰਦਰ ਦੇ ਚ ਦੇਖਿਆ। ਜਿਹੜੀ ਗੰਗਾ ਚੱਲਦੀ ਹੈ, ਉਹਦੇ ਵਿੱਚ ਇਹ ਹਰ ਰਸ ਭਰਿਆ ਹੋਇਆ ਹੈ। ਅੰਦਰ ਦਿਖਦਾ ਗੁਰਮੁਖ ਨੂੰ, ਇਹ ਅੰਦਰ ਲੱਭ ਜਾਂਦਾ ਹੈ। ਗੁਰਮੁਖ ਹਰ ਰਸ ਅੰਤਰ ਡਿਠਾ, ਇਹ ਗੁਰਮੁਖ ਨੂੰ ਦਿਖਣ ਲੱਗ ਜਾਂਦਾ ਹੈ। ਇਸ ਗੰਗਾ ਦੇ ਵਿੱਚ ਜਿਹੜਾ ਹਰ ਰਸ ਹੈ, ਗੁਰਮੁਖ ਨੂੰ ਪ੍ਰਾਪਤ ਹੋ ਜਾਂਦਾ। ਗੁਰਮੁਖ ਹਰ ਰਸ ਅੰਤਰ ਡਿਠਾ, ਅਹਿਨਿਸ ਰਾਮ ਰਹੋ ਰੰਗ ਰਾਤੇ। ਕਹਿੰਦੇ ਦਿਨ ਰਾਤ ਫਿਰ ਇਹਦੇ 'ਚ ਰੰਗਿਆ ਰਹਿੰਦਾ ਹੈ। ਇਹ ਜਪ ਤਪ ਸੰਜਮ ਸਾਰਾ ਹੈ। ਕਹਿੰਦੇ ਇਹੀ ਜਪ ਹੈ, ਇਹੀ ਸੰਜਮ ਹੈ। ਰਾਮ ਨਾਮ ਗੁਰ ਬਚਨੀ ਬੋਲੋ। ਕਹਿੰਦੇ ਜਿਹੜਾ ਰਾਮ ਦਾ ਨਾਮ ਹੈ, ਗੁਰ ਬਚਨੀ। ਕਹਿੰਦੇ ਗੁਰ ਤੇ ਬਚਨ ਕਰਾ ਲਓ ਪਹਿਲਾਂ। ਜਪਣ ਤੋਂ ਪਹਿਲਾਂ ਗੁਰੂ ਕੋਲੋਂ ਬਚਨ ਕਰਾਉਣੇ ਪੈਂਦੇ ਆ। ਨਾਮ ਜਪਣ ਦੇ, ਪਾਠ ਕਰਨ ਦੇ ਪਹਿਲਾਂ ਗੁਰੂ ਕੋਲੋਂ ਬਚਨ ਕਰਾਉਣੇ ਪੈਂਦੇ ਆ। ਲੇਕਿਨ ਇਹ ਬਚਨ ਆਪਾਂ ਤਾਂ ਕਰਾਏ ਨਹੀਂ, ਆਪਾਂ ਤਾਂ ਆਪਣੀ ਮਰਜ਼ੀ ਨਾਲ ਪਾਠ ਕਰਨ ਲੱਗ ਗਏ। ਇੱਧਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਰਾਮ ਨਾਮ ਗੁਰ ਬਚਨੀ ਬੋਲੋ ਹੋ। ਕਹਿੰਦੇ ਗੁਰੂ ਤੇ ਬਚਨ ਕਰਾਉਣੇ ਆ ਪਹਿਲਾਂ, ਫਿਰ ਨਾਮ ਨੂੰ ਜਪਣਾ ਹੈ, ਫਿਰ ਪਾਠ ਕਰਨਾ ਹੈ। ਇੱਥੇ ਅਸੀਂ ਅਣਜਾਣ ਬਣੀ ਬੈਠੇ, ਆਪਣੀ ਮਰਜ਼ੀ ਨਾਲ ਪਾਠ ਕਰਦੇ ਹਾਂ, ਗੁਰੂ ਤੋਂ ਬਚਨ ਨਹੀਂ ਕਰਾਏ। ਰਾਮ ਨਾਮ ਗੁਰ ਬਚਨੀ ਬੋਲੋ। ਜਿਹੜਾ ਗੁਰ ਬੋਲਣਾ, ਸ਼ਬਦ ਬੋਲਣਾ, ਸ਼ਬਦ ਦੇ ਪਹਿਲਾਂ ਗੁਰੂ ਕੋਲੋਂ ਬਚਨ ਕਰਾਉਣੇ ਆ। ਜਦੋਂ ਗੁਰੂ ਸ਼ਬਦ ਦਿੰਦਾ, ਫਿਰ ਉਹ ਸ਼ਬਦ ਦਾ ਜਾਪ ਕਰਨਾ।
ਰਾਮ ਨਾਮ ਗੁਰ ਬਚਨੀ ਬੋਲੋ, ਸੰਤ ਸਭਾ ਮੈਂ ਹਰ ਰਸ ਟੋਲੋ। ਕਹਿੰਦੇ ਟੋਲਣਾ ਕਿੱਥੇ ਹੈ, ਕਿੱਥੋਂ ਲੱਭਣਾ ਹਰ ਰਸ ਹੈ ਜਿਹੜਾ? ਜਿੱਥੇ ਸੰਤਾਂ ਦੀ ਸਭਾ ਹੈ, ਉੱਥੇ ਕਹਿੰਦੇ ਲੱਭ ਲਓ ਇਹਨੂੰ। ਰਾਮ ਨਾਮ ਕਿੱਥੇ ਮਿਲਦਾ ਹੈ? ਇਹ ਸੰਤਾਂ ਦੀ ਸਭਾ 'ਚ ਮਿਲਦਾ ਹੈ। ਰੱਬ ਕਿੱਥੇ ਮਿਲਦਾ ਹੈ? ਸੰਤਾਂ ਦੀ ਸਭਾ ਦੇ 'ਚ ਮਿਲਦਾ ਹੈ। ਸੰਤ ਸਭਾ ਮੈਂ ਇਹ ਰਸ ਟੋਲੋ ਹੋ। ਇਹ ਟੋਲਣਾ ਪੈਣਾ ਰਸ, ਲੱਭਣਾ ਪੈਣਾ। ਲੱਭਦਾ ਕਿੱਥੇ ਹੈ? ਜਿੱਥੇ ਸੰਤਾਂ ਦੀ ਸਭਾ ਹੈ ਤੇ ਸੰਤ ਇਕੱਤਰ ਹੁੰਦੇ ਹਨ, ਉੱਥੇ ਹਰ ਰਸ ਉਛਲਦਾ ਹੈ। ਹਰ ਰਸ ਦੀ ਪ੍ਰਾਪਤੀ ਕਿੱਥੋਂ ਹੁੰਦੀ ਹੈ? ਸੰਤ ਸਭਾ ਵਿੱਚੋਂ ਹੁੰਦੀ। ਸੰਤ ਸਭਾ ਮੈਂ ਇਹ ਰਸ ਟੋਲੋ ਹੋ, ਗੁਰਮੁਖ ਖੋਜ ਲਹੋ। ਕਹਿੰਦੇ ਗੁਰਮੁਖ ਬਣ ਕੇ ਖੋਜ ਲਓ। ਗੁਰਮੁਖ ਖੋਜ ਲਹੋ ਘਰ ਆਪਣਾ। ਕਹਿੰਦੇ ਆਪਣੇ ਘਰ ਨੂੰ ਖੋਜ ਲਓ, ਇਹਦੇ ਵਿੱਚੋਂ ਤੁਹਾਨੂੰ ਪ੍ਰਾਪਤ ਹੋ ਜਾਏਗਾ। ਗੁਰਮੁਖ ਖੋਜ ਲਹੋ ਘਰ ਆਪਣਾ, ਬਹੁੜ ਨਾ ਗਰਭ ਮਝਾਰਾ ਹੈ। ਕਹਿੰਦੇ ਮੁੜ ਕੇ ਫਿਰ ਗਰਭ ਜੋਨ ਵਿੱਚ ਨਹੀਂ ਜਾਣਾ। ਜਦੋਂ ਗੁਰਮੁਖ ਬਣ ਕੇ ਆਪਣੇ ਘਰ ਨੂੰ ਖੋਜਿਆ, ਫਿਰ ਪਰਮਾਤਮਾ ਮਿਲ ਗਿਆ। ਸੱਚ ਤੀਰਥ ਨਹਾਵੋ। ਕਹਿੰਦੇ ਸੱਚ ਦਾ ਤੀਰਥ। ਨਹਾਣਾ ਕਿੱਥੇ ਹੈ? ਸੱਚ ਦੇ ਤੀਰਥ ਦੇ ਵਿੱਚ। ਜਿਹੜਾ ਸੱਚ ਹੈ, ਇਹ ਤੀਰਥ ਹੈ। ਅਸੀਂ ਤੀਰਥ ਕੋਈ ਹੋਰ ਮੰਨੀ ਬੈਠੇ ਹਾਂ। ਸੱਚ ਤੀਰਥ ਨਹਾਵੋ, ਹਰ ਗੁਣ ਗਾਵੋ ਹੋ। ਕਹਿੰਦੇ ਹਰ ਦੇ ਗੁਣਾਂ ਨੂੰ ਗਾਵੋ। ਤਤ ਵਿਚਾਰ, ਤਤ ਵਿਚਾਰੋ। ਕਹਿੰਦੇ ਤਤ ਦੀ ਵਿਚਾਰ ਕਰੋ। ਤਾਂ ਜੀ ਤਤ ਰੱਬ ਹੈ, ਸ਼ਬਦ ਰੱਬ ਹੈ, ਸ਼ਬਦ ਦੀ ਵਿਚਾਰ ਕਰੋ। ਤਤ ਵਿਚਾਰੋ ਹਰ ਲਿਵ ਲਾਵੋ। ਕਹਿੰਦੇ ਫਿਰ ਹਰ ਦੇ ਨਾਲ ਲਿਵ ਲਾ ਲਓ। ਰੱਬ ਦੇ ਨਾਲ ਲਿਵ ਕਦੋਂ ਲੱਗਦੀ ਹੈ? ਜਦੋਂ ਤਤ ਦੀ ਵਿਚਾਰ ਕਰਦੇ ਆ, ਰੱਬ ਦੀ ਵਿਚਾਰ ਕਰਦੇ ਆ, ਸ਼ਬਦ ਦੀ ਵਿਚਾਰ ਕਰਦੇ। ਤਤ ਵਿਚਾਰੋ ਹਰ ਲਿਵ ਲਾਵੋ, ਅੰਤ ਕਾਲ ਜਮ ਜੋਹ ਨਾ ਸਕੈ। ਕਹਿੰਦੇ ਅੰਤ ਨੂੰ ਫਿਰ ਜਮ ਤੈਨੂੰ ਜੋਹਣਗੇ ਨਹੀਂ, ਕਾਲ ਤੈਨੂੰ ਖਾਵੇਗਾ ਨਹੀਂ। ਕਦੋਂ? ਜਦੋਂ ਤਤ ਦੀ ਵਿਚਾਰ ਕੀਤੀ ਹੈ, ਸ਼ਬਦ ਦੀ ਵਿਚਾਰ ਕੀਤੀ ਹੈ। ਅੰਤ ਕਾਲ ਜਮ ਜੋਹ ਨ ਸਕੈ, ਹਰ ਬੋਲੋ RAM ਪਿਆਰਾ ਹੈ। ਕਹਿੰਦੇ ਹਰ ਬੋਲੋ, ਹਰ ਬੋਲਣਾ ਫਿਰ ਰੱਬ ਨੂੰ ਉਹ ਪਿਆਰਾ ਲੱਗਦਾ ਹੈ।
ਸਤਿਗੁਰ ਪੁਰਖ ਦਾਤਾ ਵੱਡ ਦਾਣਾ। ਕਹਿੰਦੇ ਸਤ ਜਿਹੜਾ ਪੁਰਖ ਹੈ ਨਾ ਸਤਿਗੁਰ, ਇਹ ਦਾਤਾ ਹੈ। ਜਿਸ ਅੰਤਰ ਸਾਚ ਸੋ ਸ਼ਬਦ ਸਮਾਣਾ, ਕਿ ਜਿਹਦੇ ਅੰਦਰ ਦੇ ਸੱਚ ਹੈ, ਸ਼ਬਦ ਹੈ, ਉਹ ਵਿੱਚੇ ਸਮਾ ਜਾਂਦਾ ਹੈ, ਜੋਤ ਨਾਲ ਜੋਤ ਰਲ ਜਾਂਦੀ। ਜਿਸ ਕੋ ਸਤਿਗੁਰ ਮੇਲ ਮਿਲਾਏ, ਕਹਿੰਦੇ ਜਿਸ ਨੂੰ ਸਤਿਗੁਰ ਮਿਲ ਜਾਂਦਾ ਉਹ ਅੱਗੇ ਰੱਬ ਨੂੰ ਮਿਲਾ ਦਿੰਦਾ। ਜਿਸ ਕੋ ਸਤਿਗੁਰ ਮੇਲ ਮਿਲਾਏ ਤਿਸ ਚੂਕਾ ਜਮ ਪੈ ਭਾਰਾ ਹੈ। ਕਹਿੰਦੇ ਉਹਨਾਂ ਦਾ ਫਿਰ ਜਮਾਂ ਦਾ ਭਾਰ ਖਤਮ ਹੋ ਜਾਂਦਾ। ਜਿਨ੍ਹਾਂ ਨੂੰ ਸਤਿਗੁਰ ਮਿਲ ਜਾਂਦਾ ਉਹਨਾਂ ਨੂੰ ਜਮ ਨਹੀਂ ਮਿਲਦੇ ਫਿਰ। ਜੇ ਸਤਿਗੁਰ ਨਾ ਮਿਲੇ ਫਿਰ ਜਮ ਮਿਲਣੇ। ਪੰਜ ਤੱਤ ਮਿਲ ਕਾਇਆ ਚੀਨੀ। ਕਹਿੰਦੇ ਜਿਹੜੀ ਕਾਇਆ ਬਣਾਈ ਹੈ ਇਹਨਾਂ ਪੰਜ ਤੱਤਾਂ ਤੋਂ ਬਣਾਈ। ਤਿਸ ਮੈਂ ਰਾਮ ਰਤਨ ਲੈ ਚੀਨੀ। ਕਹਿੰਦੇ ਇਹਦੇ ਵਿੱਚ ਮੈਂ ਰਾਮ ਦਾ ਰਤਨ ਪਾ ਦਿੱਤਾ, ਸ਼ਬਦ ਪਾ ਦਿੱਤਾ। ਆਤਮ ਰਾਮ, ਰਾਮ ਹੈ ਆਤਮ। ਕਹਿੰਦੇ ਆਤਮਾ 'ਚ ਰਾਮ ਹੈ, ਰਾਮ ਦੇ ਵਿੱਚ ਆਤਮਾ ਹੈ। ਹਰ ਪਾਈਏ ਸ਼ਬਦ ਵਿਚਾਰਾ ਹੈ। ਹਰ ਨੂੰ ਕਹਿੰਦੇ ਕਿਸ ਤਰ੍ਹਾਂ ਪਾਇਆ ਜਾਂਦਾ? ਸ਼ਬਦ ਦੀ ਵਿਚਾਰ ਦੇ ਨਾਲ ਪਾਇਆ ਜਾਂਦਾ। ਜਦੋਂ ਗਿਆਨ ਹੋ ਜਾਂਦਾ ਫਿਰ ਸ਼ਬਦ ਦੀ ਵਿਚਾਰ ਕਰਦਾ, ਫਿਰ ਰੱਬ ਨੂੰ ਪਾ ਲੈਂਦਾ। ਰੱਬ ਕਿਸ ਤਰ੍ਹਾਂ ਪਾਇਆ ਜਾਂਦਾ? ਹਰ ਪਾਈਏ ਸ਼ਬਦ ਵਿਚਾਰਾ ਹੈ। ਕਹਿੰਦੇ ਹਰ ਨੂੰ ਸ਼ਬਦ ਦੀ ਵਿਚਾਰ ਦੇ ਨਾਲ ਪਾਇਆ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਸਲੀਅਤ ਦੱਸਦੇ ਆ, ਅਸੀਂ ਉਸ ਅਸਲੀਅਤ ਨੂੰ ਲੁਕੋ ਲੈਂਦੇ ਹਾਂ, ਹੋਰ ਗੱਲਾਂ ਸੰਸਾਰ ਨੂੰ ਸਮਝਾਉਂਦੇ। ਹਰ ਪਾਈਏ ਸ਼ਬਦ ਵਿਚਾਰਾ ਹੈ। ਸਤ ਸੰਤੋਖ ਰਹੋ ਜਨ ਭਾਈ। ਕੀ ਹੁਕਮ ਕੀਤਾ? ਕਹਿੰਦੇ ਸਤ ਤੇ ਸੰਤੋਖ ਦੇ ਚ ਰਹੋ। ਰੱਬ ਨੂੰ ਪਾਉਣ ਵਾਸਤੇ ਕੀ ਚਾਹੀਦਾ? ਸਭ ਤੋਂ ਵੱਡੀ ਮੰਜ਼ਿਲ ਹੈ ਸੱਤ ਵਾਲੀ। ਸੱਤ ਚਾਹੀਦਾ ਸਾਡੇ ਕੋਲ, ਫਿਰ ਸੰਤੋਖ ਚਾਹੀਦਾ, ਸਬਰ ਚਾਹੀਦਾ। ਸਬਰ ਤਾਂ ਮਰਨੇ ਵਕਤ ਤੱਕ ਨਹੀਂ ਆਉਂਦਾ। ਮਾਇਆ ਮਨੋਂ ਨਾ ਬਿਸਰੇ, ਮੰਗੇ ਦਮਾ ਦਮ। ਜਿੰਨੀ ਦੇਰ ਤੱਕ ਦਮ ਚੱਲਦਾ ਮਾਇਆ ਮੰਗੀ ਜਾਂਦਾ। ਇਹ ਕੁਦਰਤ ਦਾ ਇੱਕ ਨਿਯਮ ਹੈ, ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਹੈ ਤਿਵੇਂ ਤਿਵੇਂ ਮਾਇਆ ਦੀ ਭੁੱਖ ਵੱਧਦੀ ਜਾਂਦੀ ਹੈ। ਜਦੋਂ ਬੱਚਾ ਹੁੰਦਾ ਸਮਝ ਨਹੀਂ ਹੁੰਦੀ, ਮਾਇਆ ਦੀ ਕੋਈ ਪਰਵਾਹ ਨਹੀਂ ਕਰਦਾ। ਜਦੋਂ ਸਿਆਣਪ ਆ ਗਈ, ਮਾਇਆ ਦੀ ਭੁੱਖ ਲੱਗ ਗਈ।
ਇਹ ਤਾਂ ਜਦੋਂ ਪ੍ਰਾਣ ਨਿਕਲਦੇ ਆ, ਫੇਰ ਇਹ ਮਾਇਆ ਦੀ ਭੁੱਖ ਖਤਮ ਹੁੰਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ, ਸਤ ਸੰਤੋਖ ਰਹੋ ਜਨ ਭਾਈ। ਕਹਿੰਦੇ ਭਾਈ ਸੱਤ ਦੇ ਚ ਸਬਰ ਸੰਤੋਖ ਦੀ ਪ੍ਰਾਪਤੀ ਚਾਹੀਦੀ। ਸਤ ਸੰਤੋਖ ਰਹੋ ਜਨ ਭਾਈ, ਖਿਮਾ ਗਹੋ ਸਤਿਗੁਰ ਸਰਨਾਈ। ਕਹਿੰਦੇ ਖਿਮਾ, ਰਹਿਮ, ਸਤਿਗੁਰ ਦੀ ਸ਼ਰਨ ਦੇ ਵਿੱਚ ਕੀ ਚਾਹੀਦਾ ਹੈ? ਸੱਤ ਚਾਹੀਦਾ, ਸਬਰ ਸੰਤੋਖ ਚਾਹੀਦਾ, ਖਿਮਾ ਚਾਹੀਦੀ ਹੈ, ਸਤਿਗੁਰ ਦੀ ਸ਼ਰਨ ਵੀ ਚਾਹੀਦੀ ਹੈ। ਸਤਿਗੁਰ ਦੀ ਸ਼ਰਨ ਤੋਂ ਬਿਨਾਂ ਵੀ ਛੁਟਕਾਰਾ ਨਹੀਂ। ਖਿਮਾ ਗਹੋ ਸਤਿਗੁਰ ਸਰਨਾਈ, ਸਤਿਗੁਰ ਦੀ ਸ਼ਰਨ। ਸਤਿਗੁਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਕਿ ਹੋਰ ਹੈ ਕੋਈ ਸਤਿਗੁਰੂ ਸਾਡਾ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਤਿਗੁਰ ਨਾਲ ਜੋੜਿਆ, ਸ਼ਬਦ ਨਾਲ ਜੋੜਿਆ। ਇਹਦੀ ਸ਼ਰਨ ਵਿੱਚ ਰਹੋ ਕਹਿੰਦੇ, ਇਹਦੀ ਸ਼ਰਨ ਵਿੱਚ ਆਉਣਾ ਪੈਣਾ। ਲੇਕਿਨ ਦੁਨੀਆ ਕਿਉਂ ਭੁਲੇਖੇ 'ਚ ਪੈ ਗਈ? ਅਸੀਂ ਫੋਟੋ ਨੂੰ ਨਮਸਕਾਰ ਕਰਨ ਲੱਗ ਗਏ। ਇਹ ਮੋਬਾਈਲ ਦੇ ਵਿੱਚ ਸਤਿਗੁਰੂ ਦੀ, ਗੁਰੂ ਗ੍ਰੰਥ ਸਾਹਿਬ ਦੀ ਫੋਟੋ ਆਉਂਦੀ ਹੈ, ਜਿਹਨੂੰ ਅਸੀਂ ਮੂਰਤੀ ਕਹਿੰਦੇ ਹਾਂ। ਮੂਰਤੀ ਪੂਜਾ ਤੋਂ ਤਾਂ ਰੋਕਿਆ ਸੀ ਕਿ ਮੂਰਤਾਂ ਦੀ ਫੋਟੋਆਂ ਨੂੰ ਮੱਥਾ ਨਹੀਂ ਟੇਕਣਾ। ਅਸੀਂ ਹੁਣ ਉਹ ਮੂਰਤ, ਉਹ ਫੋਟੋ ਸਾਡੇ ਮੋਬਾਈਲ ਵਿੱਚ ਆਉਣ ਲੱਗ ਗਈ, ਉਹ ਟੈਲੀਵਿਜ਼ਨ ਤੇ ਮੂਰਤ ਆ ਰਹੀ ਹੈ। ਜਿਹੜੀ ਆਪਾਂ ਟੈਲੀਵਿਜ਼ਨ ਤੇ ਕਥਾ ਸੁਣਦੇ ਹਾਂ, ਮੋਬਾਈਲ ਤੇ ਕਥਾ ਸੁਣਦੇ ਹਾਂ, ਉੱਥੇ ਸਤਿਗੁਰ ਤਾਂ ਹੈ ਹੀ ਨਹੀਂ, ਉਹ ਤਾਂ ਸਤਿਗੁਰ ਦੀ ਮੂਰਤ ਹੈ ਇੱਕ। ਲੇਕਿਨ ਦੁਨੀਆ ਤਾਂ ਹੀ ਸਤਿਗੁਰੂ ਕੋਲ ਆਉਣ ਤੋਂ ਹਟ ਗਈ, ਉਹਨੂੰ ਨਕਲੀ ਨੂੰ ਅਸਲੀ ਸਤਿਗੁਰ ਮੰਨ ਲਿਆ। ਕਹਿੰਦੇ ਕੀ ਲੋੜ ਹੈ ਗੁਰਦੁਆਰਾ ਸਾਹਿਬ ਵਿੱਚ, ਤਾਂ ਮੈਂ ਤਾਂ ਟੈਲੀਵਿਜ਼ਨ ਤੇ ਦੇਖ ਲੈਂਦਾ, ਮੈਂ ਤਾਂ ਮੋਬਾਈਲ ਤੇ ਕਥਾ ਸੁਣ ਲੈਂਦਾ। ਉਹ ਭਾਈ ਉੱਥੇ ਸਤਿਗੁਰੂ ਨਹੀਂ ਸੀ, ਉਹ ਸਤਿਗੁਰੂ ਦੀ ਮੂਰਤ ਸੀ। ਗੁਰੂ ਨਾਨਕ ਦੇਵ ਜੀ ਤਾਂ ਮੂਰਤੀ ਪੂਜਾ ਦਾ ਖੰਡਨ ਕੀਤਾ। ਅਸੀਂ ਲਿਆ ਕੇ ਫਿਰ ਉੱਥੇ ਫਸਾਤੇ ਲੋਕ। ਸਤਿਗੁਰ ਦੀ ਸ਼ਰਨ ਵਿੱਚ ਆਉਣਾ ਪੈਣਾ ਹੈ, ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ ਆਉਣਾ ਪੈਣਾ। ਆਤਮ ਚੀਨ ਪਰਮਾਤਮ ਚੀਨੋ, ਕਹਿੰਦੇ ਆਤਮਾ ਦੇ ਵਿੱਚ ਪਰਮਾਤਮਾ ਨੂੰ ਚੀਨਣਾ ਹੈ। ਆਤਮ ਚੀਨ ਪਰਮਾਤਮ ਚੀਨੋ, ਗੁਰ ਸੰਗਤ ਇਹ ਨਿਸਤਾਰਾ ਹੈ, ਨਿਸਤਾਰਾ ਹੈ। ਕਹਿੰਦੇ ਭਾਈ ਇਹ ਨਿਸਤਾਰਾ ਗੁਰੂ ਦੀ ਸੰਗਤ ਦੇ ਵਿੱਚ ਹੁੰਦਾ ਹੈ। ਸਤਿਗੁਰ ਬਾਝੋਂ ਸਤ ਸੰਗਤ ਨਾ ਹੋਈ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਤ ਸੰਗਤ ਨਹੀਂ ਹੋ ਸਕਦੀ। ਫਿਰ ਉਹ ਸਾਡੇ ਮੋਬਾਈਲ ਵਿੱਚ, ਟੈਲੀਵਿਜ਼ਨ ਤੇ ਕਿਸ ਤਰ੍ਹਾਂ ਸਤ ਸੰਗਤ ਹੋ ਸਕਦੀ ਹੈ?
ਗੁਰਦੁਆਰੇ ਤਾਂ ਖਾਲੀ ਪਏ ਆ, ਬਿਲਡਿੰਗਾਂ ਬਹੁਤ ਬੜੀਆਂ ਬੜੀਆਂ ਬਣ ਗਈਆਂ, ਲੇਕਿਨ ਇੱਥੇ ਤੇ ਇੱਕ ਮਜਬੂਰੀ ਨੂੰ ਪਹੁੰਚਦਾ ਹੈ, ਮਜਬੂਰੀ ਨੂੰ ਆਉਂਦਾ। ਜਦੋਂ ਵਿਆਹ ਦੀ ਰਸਮ ਹੁੰਦੀ ਹੈ, ਆਨੰਦ ਕਾਰਜ ਕਰਾਉਣੇ ਆ ਤਾਂ ਆਉਂਦਾ। ਇੱਕ ਵਕਤ ਹੋਰ ਹੈ, ਜਦੋਂ ਕੋਈ ਮੌਤ ਹੋ ਜਾਂਦੀ ਹੈ, ਫਿਰ ਗੁਰੂ ਗ੍ਰੰਥ ਸਾਹਿਬ ਦੀ ਸੰਗਤ 'ਚ ਆਉਂਦਾ। ਉਸ ਵਕਤ ਉਹ ਆਪ ਨਹੀਂ ਆਉਂਦਾ, ਉਹਦੀ ਅਰਦਾਸ ਕਰਨੇ ਵਾਲੇ ਆਉਂਦੇ ਹਨ, ਉਹ ਆਪ ਨਹੀਂ ਆਉਂਦਾ। ਉਹ ਆਪ ਤਾਂ ਪਤਾ ਨਹੀਂ ਕਿਹੜੀ ਮਿੱਟੀ ਜਾ ਕੇ ਸਭ ਸਿਵਿਆਂ 'ਚ ਰੁਲਦਾ ਕਿ ਕਿਹੜੀ ਜੂਨ 'ਚ ਪੈ ਜਾਂਦਾ। ਇੱਧਰ ਬਚਨ ਹਨ ਕਿ ਸਤਿਗੁਰ ਦੀ ਸ਼ਰਨ ਦੇ 'ਚ ਆ ਜਾ। ਸਾਕਤ ਕੂੜ ਕਪਟ, ਕਹਿੰਦੇ ਜਿਹੜਾ ਸਾਕਤ ਹੈ ਉਹ ਝੂਠ ਬੋਲਦਾ ਹੈ, ਕਪਟ ਹੈ ਉਹਦੇ ਮਨ ਦੇ ਵਿੱਚ। ਸਾਕਤ ਕੂੜ ਕਪਟ ਮਹਿ ਟੇਕਾ, ਕਹਿੰਦੇ ਇੱਧਰ ਉਹ ਵਿਸ਼ਵਾਸ ਰੱਖਦਾ, ਟੇਕ ਰੱਖਦਾ। ਸਾਕਤ ਕੂੜ ਕਪਟ ਮਹਿ ਟੇਕਾ, ਅਹਨਿਸ ਨਿੰਦਾ ਕਰੇ ਅਨੇਕਾ। ਕਹਿੰਦੇ ਦਿਨ ਰਾਤ ਨਿੰਦਾ ਦੇ ਵਿੱਚ ਲੱਗਿਆ। ਬਿਨ ਸਿਮਰਨ ਆਵੇ ਪੁਨ ਜਾਵੈ, ਕਹਿੰਦੇ ਸਿਮਰਨ ਤੋਂ ਬਿਨਾਂ ਜੰਮਦਾ ਮਰਦਾ। ਗਰਭ ਜੋਨੀ ਨਰਕ ਮਝਾਰਾ ਹੈ, ਕਹਿੰਦੇ ਗਰਭ ਜੋਨੀ ਦੇ ਵਿੱਚ ਜਾਣਾ, ਨਰਕਾਂ 'ਚ ਜਾਣਾ ਸਾਕਤ ਨੇ, ਮਨਮੁਖ ਨੇ ਨਰਕਾਂ 'ਚ ਜਾਣਾ। ਦੇਖੋ ਕਿੱਡੀ ਬੜੀ ਬਾਣੀ ਨੂੰ ਬਦਲਦੇ ਆ, ਮਨਮੁਖ ਨੂੰ ਕਹਿੰਦੇ ਸਵਰਗ 'ਚ ਭੇਜਣਾ ਇਹਨੂੰ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮਨਮੁਖ ਨੇ ਨਰਕਾਂ 'ਚ ਜਾਣਾ। ਬਾਬੇ ਨਾਨਕ ਤੋਂ ਵੱਡੀ ਤਾਕਤ ਪੈਦਾ ਹੋ ਗਈ ਹੈ ਸੰਸਾਰ ਦੇ ਵਿੱਚ, ਜਿਹੜੀ ਮਨਮੁਖਾਂ ਨੂੰ ਸਵਰਗ 'ਚ ਭੇਜਣ ਲੱਗ ਗਈ। ਬਾਬੇ ਨਾਨਕ ਦੇ ਵੱਡੇ ਬਣ ਗਏ। ਬਾਬਾ ਨਾਨਕ ਕਹਿੰਦਾ ਮਨਮੁਖਾਂ ਨੂੰ ਨਰਕਾਂ 'ਚ ਭੇਜਣਾ, ਅਸੀਂ ਕਹਿੰਦੇ ਹਾਂ ਮਨਮੁਖ ਨੂੰ ਸਵਰਗਾਂ 'ਚ ਭੇਜਣਾ। ਇਹ ਟੱਕਰ ਬਾਬੇ ਨਾਨਕ ਦੇ ਨਾਲ ਲੈ ਰਹੇ ਹਾਂ, ਇਹਦਾ ਹਿਸਾਬ ਕਿਤਾਬ ਦੇਣਾ ਪੈਣਾ ਭਾਈ। ਸਾਕਤ ਕੂੜ ਕਪਟ ਮੈਂ ਟੇਕਾ, ਅਹਨਿਸ ਨਿੰਦਾ ਕਰੇ ਅਨੇਕਾ। ਬਿਨ ਸਿਮਰਨ ਆਵੇ ਪੁਨ ਜਾਵੇ, ਗਰਭ ਜੋਨੀ ਨਰਕ ਮਝਾਰਾ ਹੈ। ਸਾਕਤ ਜਮ ਕੀ ਕਾਣ ਨਾ ਚੁੱਕੈ, ਕਹਿੰਦਾ ਸਾਕਤ ਹੈ ਜਿਹੜਾ ਜਮਾਂ ਦੀ ਕਾਣ ਖਤਮ ਨਹੀਂ ਹੁੰਦੀ। ਜਮ ਕਾ ਡੰਡ ਕਬੂ ਨਾ ਮੁੱਕੈ, ਕਹਿੰਦੇ ਜਮਾਂ ਦਾ ਡੰਡ ਮੁੱਕਦਾ ਹੀ ਨਹੀਂ। ਜੰਮ ਮਾਰ ਦਿੰਦੇ ਆ, ਫਿਰ ਜੰਮ ਪੈਂਦਾ, ਫਿਰ ਜੰਮ ਮਾਰ ਦਿੰਦੇ ਆ, ਫਿਰ ਜੰਮ ਪੈਂਦਾ। ਬਾਕੀ ਧਰਮ ਰਾਏ ਕੀ ਲੀਜੈ, ਕਹਿੰਦੇ ਧਰਮ ਰਾਏ ਦਾ ਹਿਸਾਬ ਕਿਤਾਬ ਬਾਕੀ ਰਹਿ ਜਾਂਦਾ।
ਬਾਕੀ ਧਰਮ ਰਾਏ ਕੀ ਲੀਜੇ, ਸਿਰ ਅਫਰਿਓ ਭਾਰ ਅਫਾਰਾ ਹੈ। ਕਹਿੰਦੇ ਬਹੁਤ ਭਾਰ ਰਹਿ ਜਾਂਦਾ ਸੀ। ਬਿਨ ਗੁਰ ਸਾਕਤ ਕਹੋ ਕੋ ਤਰਿਆ। ਕਹਿੰਦੇ ਸਾਕਤ ਸ਼ਬਦ ਤੋਂ ਬਿਨਾਂ ਕੋਈ ਨਹੀਂ ਤਰਦਾ, ਗੁਰੂ ਤੋਂ ਬਿਨਾਂ ਤਰਦਾ ਨਹੀਂ ਹੈ। ਬਿਨ ਗੁਰ ਸਾਕਤ ਕਹੋ ਕੋ ਤਰਿਆ, ਹਉਮੈ ਕਰਤਾ ਭਵਜਲ ਪਰਿਆ। ਕਹਿੰਦੇ ਹਉਮੈ ਦੇ ਵਿੱਚ, ਭਵ ਦੇ ਵਿੱਚ ਫਸ ਜਾਂਦਾ। ਬਿਨ ਗੁਰ ਪਾਰ ਨਾ ਪਾਵੇ ਕੋਈ। ਕਹਿੰਦੇ ਸ਼ਬਦ ਤੋਂ ਬਿਨਾਂ ਕੋਈ ਪਾਰ ਨਹੀਂ ਲੰਘ ਸਕਦਾ। ਹਰ ਜਪੀਏ ਪਾਰ ਉਤਾਰਾ ਹੈ। ਕਹਿੰਦੇ ਹਰ ਨੂੰ ਜਪਣ ਦੇ ਨਾਲ ਪਾਰ ਲੰਘ ਜਾਂਦਾ। ਗੁਰ ਕੀ ਦਾਤ ਨਾ ਮੇਟੇ ਕੋਈ। ਕਹਿੰਦੇ ਗੁਰ ਦੀ ਬਖਸ਼ ਨੂੰ ਕੋਈ ਮੇਟਣੇ ਵਾਲਾ ਨਹੀਂ। ਜਿਸ ਬਖਸ਼ੇ ਤਿਸ ਤਾਰੇ ਸੋਈ। ਕਹਿੰਦੇ ਜਿਹਨੂੰ ਬਖਸ਼ ਲੈਂਦਾ ਉਹਨੂੰ ਤਾਰ ਦਿੰਦਾ। ਜਨਮ ਮਰਨ ਦੁੱਖ ਨੇੜ ਨਾ ਆਵੈ। ਕਹਿੰਦੇ ਜੰਮਣਾ ਤੇ ਮਰਨਾ ਉਹਦੇ ਨੇੜੇ ਨਹੀਂ ਆਉਂਦਾ। ਕਿਸ ਦੇ? ਜਿਸ ਦੇ ਕੋਲ ਸ਼ਬਦ ਹੈ। ਸ਼ਬਦ ਦੀ ਦਾਤ ਸਤਿਗੁਰੂ ਪ੍ਰਾਪਤ ਹੁੰਦੀ ਹੈ। ਜਨਮ ਮਰਨ ਦੁੱਖ, ਕਹਿੰਦੇ ਜਨਮ ਤੇ ਮਰਨ ਦੁੱਖ ਵੀ ਨੇੜੇ ਨਹੀਂ ਆਉਂਦਾ, ਨਾ ਜੰਮਣਾ ਮਰਨਾ ਨੇੜੇ ਆਉਂਦਾ। ਜਨਮ ਮਰਨ ਦੁੱਖ ਨੇੜ ਨਾ ਆਵੇ, ਮਨ ਸੋ ਪ੍ਰਭੂ ਅਪਰ ਅਪਾਰਾ ਹੈ। ਕਹਿੰਦਾ ਮਨ ਉਹ ਪ੍ਰਭੂ ਬਹੁਤ ਅਪਾਰ ਹੈ। ਗੁਰ ਤੇ ਭੂਲੇ ਆਵੋ ਜਾਵੋ। ਜਿਹੜੇ ਗੁਰ ਨੂੰ ਭੁੱਲ ਜਾਂਦੇ ਹਨ ਉਹ ਜੰਮਦੇ ਹਨ, ਮਰਦੇ ਹਨ। ਜਨਮ ਮਰੋ ਫੁਨ ਪਾਪ ਕਮਾਵੋ। ਕਹਿੰਦੇ ਜੰਮਦੇ ਮਰਦੇ ਹਨ, ਪਾਪ ਕਮਾਉਂਦੇ ਹਨ। ਸਾਕਤ ਮੂੜ ਅਚੇਤ ਨ ਚੇਤੈ। ਕਹਿੰਦੇ ਸਾਕਤ ਹਨ ਜਿਹੜੇ ਮੂੜ ਹਨ, ਚੇਤੇ ਨਹੀਂ ਕਰਦੇ। ਸਾਕਤ ਮੂੜ ਅਚੇਤ ਨ ਚੇਤੇ, ਦੁੱਖ ਲਾਗੇ ਤਾਂ ਰਾਮ ਪੁਕਾਰਾ ਹੈ। ਕਹਿੰਦੇ ਦੁੱਖ ਲੱਗਦਾ ਫਿਰ ਰਾਮ ਨੂੰ ਬੁਲਾਉਂਦੇ ਆ, ਫਿਰ ਰੱਬ ਨੂੰ ਯਾਦ ਕਰਦੇ। ਜਦੋਂ ਦੁੱਖ ਲੱਗਦਾ, ਇਹ ਸਰੀਰ ਤੋਂ ਝੱਲਿਆ ਨਹੀਂ ਜਾਂਦਾ, ਫਿਰ ਰੱਬ ਨੂੰ ਯਾਦ ਕਰਦਾ। ਸੁੱਖ ਦੁੱਖ ਪੂਰਬ ਜਨਮ ਕੇ ਕੀਏ। ਕਹਿੰਦੇ ਸੁੱਖ ਤੇ ਦੁੱਖ ਆ ਜਿਹੜੇ ਪਿਛਲੇ ਜਨਮਾਂ ਦੇ ਬਣੇ ਹੋਏ ਆ। ਸੋ ਜਾਣੇ ਜਿਸ ਦਾਤੇ ਦੀਏ। ਕਹਿੰਦਾ ਉਹੀ ਜਾਣਦਾ ਜਿਹੜੇ ਦਾਤੇ ਨੇ ਦਿੱਤੇ ਹਨ ਸੁੱਖ ਦੁੱਖ। ਕਿਸ ਕੋ ਦੋਸ਼ ਦੇਹ ਤੂੰ ਪ੍ਰਾਣੀ। ਕਹਿੰਦਾ ਪ੍ਰਾਣੀ ਤੂੰ ਕਿਹਨੂੰ ਦੋਸ਼ ਦਿੰਦਾ ਹੈ? ਸੋ ਆਪਣਾ ਕੀਆ ਕਰਾਰਾ ਹੈ। ਕਹਿੰਦੇ ਰੱਬ ਬਹੁਤ ਕਰਾਰਾ ਹੈ, ਤੂੰ ਦੋਸ਼ ਪ੍ਰਾਣੀਆਂ ਨੂੰ ਦਿੰਦਾ। ਅਸੀਂ ਆਪਣੇ ਸਿਰ ਤੇ ਨਹੀਂ ਕੋਈ ਗੱਲ ਲੈਂਦੇ, ਅਸੀਂ ਦੂਸਰੇ ਨੂੰ ਦੋਸ਼ ਦਿੰਦੇ ਕਿ ਇਹਨੇ ਮੈਨੂੰ ਦੁਖੀ ਕਰ ਲਿਆ। ਇੱਥੋਂ ਤੱਕ ਵੀ ਕਹਿ ਦਿੰਦੇ ਆ ਆਪਣੇ ਸਕੇ ਪੁੱਤ ਨੂੰ, ਇਹ ਪੁੱਤ ਨੇ ਮੇਰਾ ਲਹੂ ਪੀ ਲਿਆ, ਕਹਿੰਦੇ ਇਹਨੇ ਮੈਨੂੰ ਦੁਖੀ ਕਰ ਲਿਆ। ਲੋਕਾਂ ਤੋਂ ਕਹਿਣਾ ਹੀ ਕਹਿਣਾ ਹੈ, ਆਪਣੇ ਪਤੀ ਨੂੰ ਕਹਿਣ ਲੱਗ ਜਾਂਦੀ ਹੈ ਕਿ ਮੈਨੂੰ ਇਹਨੇ ਦੁਖੀ ਕਰ ਲਿਆ। ਪਤੀ ਕਹਿੰਦਾ ਮੈਨੂੰ ਪਤਨੀ ਨੇ ਦੁਖੀ ਕਰ ਲਿਆ, ਆਪਣੇ ਸਿਰ ਤੇ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕਿਉਂ ਲੋਕਾਂ ਨੂੰ ਦੋਸ਼ ਦਿੰਦਾ ਹੈ?
ਕਿਸ ਕੋ ਦੋਸ ਦੇ ਤੂੰ ਪ੍ਰਾਣੀ, ਸੋ ਆਪਣਾ ਕੀਆ ਕਰਾਰਾ ਹੈ। ਹਉਮੈ ਮਮਤਾ ਕਰਦਾ ਆਇਆ। ਕਹਿੰਦਾ ਤੂੰ ਬੜੀ ਹਉਮੈ ਕਰਦਾ, ਮਮਤਾ ਕਰਦਾ। ਆਸਾ ਮਨਸਾ ਬੰਧ ਚਲਾਇਆ। ਕਹਿੰਦੇ ਆਸਾ ਮਨਸਾ ਇਸ ਤੈਨੂੰ ਜਮ ਬੰਨ੍ਹ ਕੇ ਲੈ ਜਾਂਦੇ ਆ। ਮੇਰੀ ਮੇਰੀ ਕਰਤ ਕਿਆ ਚਾਲੇ, ਬਿਖ ਲਾਦੇ ਛਾਰ ਬਿਕਾਰਾ ਹੈ। ਕਹਿੰਦੇ ਮੇਰੀ ਮੇਰੀ ਕਰੀ ਜਾਂਦਾ, ਜ਼ਹਿਰ ਦਾ ਗੱਡਾ ਭਰ ਲਿਆ। ਹਰ ਕੀ ਭਗਤ ਕਰੋ ਜਨ ਭਾਈ। ਕਹਿੰਦੇ ਹਰ ਦੀ ਭਗਤੀ ਕਰੋ। ਅਕਥ ਕਥੋ, ਕਹਿੰਦੇ ਅਕਥ ਹੈ ਜਿਹੜੀ, ਇਹਦੀ ਕਥਾ ਕਰੋ। ਅਕਥ ਕਥੋ ਮਨ ਮਨੇ ਸਮਾਈ। ਕਹਿੰਦੇ ਮਨ ਫਿਰ ਤੂੰ ਵਿੱਚੇ ਸਮਾ ਜਾਏਗਾ, ਰੱਬ ਦੇ ਜੋਤ ਨਾਲ ਜੋਤ ਰਲ ਜੇਗੀ। ਕਦੋਂ? ਅਕਥ ਕਥੋ ਮਨ ਮਨੇ ਸਮਾਈ। ਕਹਿੰਦੇ ਅਕਥ ਹੈ, ਉਹਦੀ ਕਥਾ ਕਰੋ, ਫਿਰ ਵਿੱਚੇ ਸਮਾ ਜਾਓਗੇ। ਅਕਥ ਕਥੋ ਮਨ ਮਨੇ ਸਮਾਈ। ਉਠ ਚੱਲਣਾ ਠਾਕ ਰਖੋ ਘਰ ਆਪਣੇ, ਦੁੱਖ ਕਾਟੇ ਕਾਟਣ ਹਾਰਾ ਹੈ। ਕਹਿੰਦੇ ਫਿਰ ਤੇਰੇ ਦੁੱਖ ਕੱਟੇ ਜਾਣਗੇ। ਦੁੱਖ ਕਦੋਂ ਕੱਟਦੇ ਆ? ਅਕਥ ਕਥੋ। ਕਹਿੰਦੇ ਜਿਹੜਾ ਅਕਥ ਹੈ, ਕਥਿਆ ਨਹੀਂ ਜਾਂਦਾ। ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਗੁਰਬਾਣੀ ਸਾਡਾ ਗੁਰੂ ਹੈ। ਗੁਰੂ ਜੋ ਹੁਕਮ ਕਰਦੇ ਹਨ, ਜਿਹੜਾ ਉਸ ਹੁਕਮ ਨੂੰ ਮੰਨ ਲੈਂਦਾ ਹੈ, ਉਹ ਗੁਰਮੁਖ ਬਣ ਜਾਂਦਾ। ਉਹਨੂੰ ਗੁਰਮੁਖ ਦੀ ਪਦਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਿੰਦੇ ਹਨ, ਜਿਹੜਾ ਆਪਣੇ ਗੁਰੂ ਦੇ ਹੁਕਮ ਨੂੰ ਮੰਨ ਲੈਂਦਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੇ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ